Patran ਮੰਡਲ ਦੇ ਪਿੰਡ ਹਮਚੜੀ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਦੇ ਮਾਮਲੇ ਦੇ ਵਿੱਚ ਕਥਿਤ ਦੋ ਆਰੋਪੀਆਂ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ। ਉਹਦੇ ਬਾਅਦ ਉਹਨਾਂ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਅਧਿਕਾਰੀ ਸਾਹਿਬ ਸਿੰਘ ਜਾਣਕਾਰੀ ਦੇ ਰਹੇ ਹੈ ਕਿ ਕਥਿਤ ਆਰੋਪੀਆਂ ਨੂੰ ਅਦਾਲਤ ਸਮਾਣਾ 'ਚ ਪੇਸ਼ ਕਰਕੇ ਰਿਮਾਂਡ ਦੀ ਮੰਗ ਵੀ ਕੀਤੀ ਜਾਣੀ ਹੈ। ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਕੀ ਸਾਰਾ ਮਾਮਲਾ ਥਾ?
ਦਵਿੰਦਰ ਸਿੰਘ ਹੈ ਜੀ।
ਦਵਿੰਦਰ।
ਮੈਨੂੰ ਤਾਂ ਪਤਾ ਨਹੀਂ ਜੀ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ, ਕਹਿੰਦੇ ਬੰਦਾ ਮਰ ਗਿਆ। ਇਹ ਮਰਵਾਉਣ ਤਾਂ ਮੈਨੂੰ ਗਿਆ ਸੀ, ਮੇਰਾ ਕੋਈ ਰੋਲ ਹੀ ਨਹੀਂ ਹੈਗਾ ਜੀ।
ਤੁਹਾਡਾ ਨਾਮ ਤਾਂ ਰਿਹਾ ਉਹਨਾਂ ਨੇ, ਮੰਨ ਲਓ ਕਿ ਪਰਿਵਾਰ ਦਾ।
ਰੰਜਿਸ਼ ਹੈ ਸਾਡੀ ਪੁਰਾਣੀ।
ਕੀ?
ਇਹ ਕੋਈ ਜ਼ਮੀਨੀ ਵਿਵਾਦ ਸੀ ਪੰਚਾਇਤੀ ਜ਼ਮੀਨ ਦਾ, ਇਹ ਮੈਨੂੰ ਮਰਵਾਉਣ ਦੇ ਚੱਕਰ 'ਚ ਸੀ, ਪਰ ਮੈਨੂੰ ਤਾਂ ਪਤਾ ਵੀ ਚਾਰ ਪੰਜ ਘੰਟੇ ਬਾਅਦ ਲੱਗਿਆ ਵੀ ਉਹਦੇ ਕਿਸੇ ਨੇ ਸੱਟਾਂ ਮਾਰੀਆਂ ਨੇ। ਮੈਂ ਤਾਂ ਹੈ ਵੀ ਨਹੀਂ ਸੀ ਉੱਥੇ ਮੌਕੇ ਤੇ।
ਤੁਸੀਂ ਥੇ ਨਹੀਂ ਮੌਕੇ ਤੇ?
ਨਹੀਂ ਜੀ, ਨਹੀਂ ਜੀ, ਨਹੀਂ।
ਮੈਂ ਰਾਮ ਨਿਵਾਸ ਹੈ ਜੀ, ਮੈਂ ਖੇੜੀ ਸਿਕੰਦਰ ਹਾਲ ਟੋਹਾਣਾ ਰਹਿ ਰਿਹਾ ਹਾਂ।
ਤੁਹਾਡਾ ਵੀ ਨਾਮ ਮੰਨ ਲਓ ਕਿਉਂ ਲਿਖਾਇਆ ਉਹਨਾਂ ਨੇ?
ਇਹ ਮੇਰਾ ਮਿੱਤਰ ਹੈ ਜੀ।
ਇਹ ਦੋਸਤ ਤੁਹਾਡਾ?
ਹਾਂ।
ਤੇ ਇਸ ਕਰਕੇ ਨੇ ਉਹਨਾਂ ਨੇ ਲਿਖਿਆ?
ਹਾਂ।
ਇਹ ਜਿਹੜੇ ਕਥਿਤ ਆਰੋਪੀ ਹੈ, ਇਹਨਾਂ ਨੇ ਕਿਹਾ ਵੀ ਅਸੀਂ ਤਾਂ ਮੌਕੇ ਤੇ ਮੌਜੂਦ ਨਹੀਂ ਸੀ, ਲੇਕਿਨ ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀ ਸਾਹਿਬ ਸਿੰਘ ਜੀ ਪੇਸ਼ ਕਰਨ ਆਏ ਹੈ। ਇਹ ਸਾਰਾ ਮਾਮਲਾ ਕੀ ਸੀ?
ਇਹਨਾਂ ਦਾ ਪਹਿਲਾਂ ਨਾ ਜ- ਪੰਚਾਇਤੀ ਜ਼ਮੀਨ ਹੈ, ਜਿੱਥੇ ਪਹਿਲਾਂ ਮੇਘਾ ਸਿੰਘ ਮੇਘਾ ਸਿੰਘ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈਗਾ, ਸ਼ਾਮਲਾਟ ਜ਼ਮੀਨ ਤੇ, ਉੱਥੇ ਉਹਨੇ ਘਰ ਬਣਾਇਆ ਹੈਗਾ। ਇਹ ਦਵਿੰਦਰ ਸਿੰਘ ਰਾਂ ਦਾ ਉੱਥੇ ਪਲਾਟ ਹੈ ਡੰਗਰਾਂ ਵਾਲਾ ਹੈਗਾ। ਇਹ ਉੱਥੋਂ ਲੰਘਦੇ ਸੀ, ਉਹਨਾਂ ਦੇ ਘਰ ਦੇ ਅੱਗੋਂ ਦੀ ਗਲੀ ਲੰਘਦੀ ਸੀ, ਉੱਥੋਂ ਗਲੀ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਵਿਵਾਦ ਚੱਲਦਾ ਸੀ। ਪਹਿਲਾਂ ਵੀ ਇਹਨਾਂ ਦਾ ਕਈ ਵਾਰ ਝਗੜਾ ਹੋਇਆ, ਇੱਕ ਦੂਜਿਆਂ ਦੇ ਖਿਲਾਫ ਕਈ ਵਾਰ ਮੁਕੱਦਮੇ ਦਰਜ ਹੋਏ ਨੇ। ਦੋ, ਇੱਕ ਇਹਨਾਂ ਵੱਲੋਂ ਪ- ਦਵਿੰਦਰ ਸਿੰਘ ਪਾਰਟੀ ਵੱਲੋਂ ਉਹਨਾਂ ਤੇ ਪਰਚਾ ਦਰਜ ਹੋਇਆ, ਉਹਨਾਂ ਵੱਲੋਂ ਦੋ ਮੁਕੱਦਮੇ ਇਹਨਾਂ ਤੇ ਦਰਜ ਹੋਏ ਉਹਨੇ।
ਹੁਣ ਟੋਟਲ ਮੁਲਜ਼ਮ ਕਿੰਨੇ ਇਸ ਮਾਮਲੇ ਤੁਸੀਂ ਨਾਮਜ਼ਦ ਕੀਤੇ ਹੈ?
ਇਹ ਇਹਦੇ ਵਿੱਚ ਦਸ ਮੁਲਜ਼ਮ ਨੇ।
ਟੋਟਲ ਦੋ ਅੱਜ ਹਿਰਾਸਤ 'ਚ ਹੋ ਗਏ?
ਹਾਂ, ਦੋ ਕੱਲ ਅਰੈਸਟ ਕੀਤੇ ਨੇ।
ਅੱਜ ਅਦਾਲਤ 'ਚ ਰਿਮਾਂਡ ਲਿਓਗੇ?
ਹਾਂ, ਅੱਜ ਰਿਮਾਂਡ ਲਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.